ਐਮਐਲਏ ਸਾਹਿਬ, ਅੱਜ ਰੋਜ਼ਾ ਇਫਤਾਰੀ ਤੇ ਪਹੁੰਚੇ ਹੋ, ਭਾਈਚਾਰਕ ਸਾਂਝ ਦੇਖਣ ਨੂੰ ਮਿਲੀ ਹੈ, ਕੀ ਕਹੋਗੇ ਇਸ ਬਾਰੇ?
ਅੱਜ ਜ਼ਿਲ੍ਹਾ ਪੁਲਿਸ ਵੱਲੋਂ ਰੋਜ਼ਾ ਅਫਤਾਰੀ ਦਾ ਪ੍ਰੋਗਰਾਮ ਰੱਖਿਆ ਗਿਆ ਸੀ, ਜਿਹਦੇ ਵਿੱਚ ਹਿੰਦੂ ਭਾਈਚਾਰੇ ਤੋਂ, ਮੁਸਲਿਮ ਭਾਈਚਾਰੇ ਤੋਂ, ਸਿੱਖ ਭਾਈਚਾਰੇ ਤੋਂ ਅ, ਪਤਵੰਤਿਆਂ ਨੇ ਸ਼ਮੂਲੀਅਤ ਕੀਤੀ।
ਜੀ।
ਔਰ ਇਦਾਂ ਦੀ ਜਿਹੜੀ ਰੋਜ਼ਾ ਅਫਤਾਰੀ ਦੇ ਪ੍ਰੋਗਰਾਮ ਨੂੰ, ਇਹਦੇ ਨਾਲ ਆਪਸੀ ਭਾਈਚਾਰਾ ਮਜ਼ਬੂਤ ਹੁੰਦਾ ਹੈ ਔਰ ਆਪਸੀ ਪਿਆਰ ਵੱਧਦਾ ਹੈ। ਜਿੱਥੇ ਪਿਆਰ ਔਰ ਆਪਸੀ ਭਾਈਚਾਰਾ ਮਜ਼ਬੂਤ ਹੋਵੇ, ਉੱਥੇ ਅਮਨ ਔਰ ਸਲਾਮਤੀ ਆਉਂਦੀ ਹੈ।
ਜੀ।
ਜਿੱਥੇ ਅਮਨ ਔਰ ਸਲਾਮਤੀ ਹੋਵੇ, ਉੱਥੇ ਤਰੱਕੀ ਆਉਂਦੀ ਹੈ। ਤਾਂ ਮੈਂ ਸਮਝਦਾ ਹਾਂ ਕਿ ਐਸਐਸਪੀ ਸਾਹਿਬ ਨੇ ਰੋਜ਼ਾ ਅਫਤਾਰੀ ਦਾ ਇਹ ਪ੍ਰੋਗਰਾਮ ਰੱਖ ਕੇ ਇੱਕ ਬਹੁਤ ਹੀ ਸ਼ਲਾਘਾਯੋਗ ਕਦਮ ਉਠਾਇਆ ਹੈ ਔਰ ਮੈਂ ਇਹਨਾਂ ਨੂੰ ਇਸ ਮੌਕੇ ਤੇ ਦਿਲ ਦੀਆਂ ਗਹਿਰਾਈਆਂ ਤੋਂ ਮੁਬਾਰਕਬਾਦ ਵੀ ਪੇਸ਼ ਕਰਦਾ ਔਰ ਉਮੀਦ ਕਰਦਾ ਕਿ ਸਾਡੇ ਮਾਲੇਰਕੋਟਲਾ ਦੇ ਸਾਰੇ ਅ, ਭਾਈਚਾਰਿਆਂ ਦੇ ਲੋਕ ਜਿਹੜੇ ਨੇ, ਆਪੋ ਵਿੱਚ ਮਿਲ ਜੁਲ ਕੇ ਇੱਥੇ ਦੀ ਰਵਾਇਤ ਨੂੰ ਹੋਰ ਜ਼ਿਆਦਾ ਮਜ਼ਬੂਤ ਬਣਾਉਣਗੇ। ਮਾਲੇਰਕੋਟਲਾ ਅਮਨ, ਸ਼ਾਂਤੀ ਔਰ ਆਪਸੀ ਭਾਈਚਾਰੇ ਦਾ ਪ੍ਰਤੀਕ ਹੈ, ਇੱਕ ਗੁਲਦਸਤਾ ਹੈ ਜਿਸ ਦੀ ਮਹਿਕ ਪੂਰੇ ਦੇਸ਼ ਦੇ ਅੰਦਰ ਜਾਂਦੀ ਹੈ। ਇੱਥੇ ਦੇ ਲੋਕ ਜਿਹੜੇ ਹਨ, ਉਹ ਵੱਖ-ਵੱਖ ਧਰਮਾਂ ਨਾਲ ਸੰਬੰਧ ਰੱਖਣ ਦੇ ਬਾਵਜੂਦ ਇੱਕ ਦੂਸਰੇ ਦੀ ਖੁਸ਼ੀ ਦੇ ਵਿੱਚ, ਇੱਕ ਦੂਸਰੇ ਦੇ ਤਿਉਹਾਰਾਂ ਦੇ ਮੌਕੇ ਤੇ, ਇੱਕ ਦੂਸਰੇ ਦੇ ਗਮੀ ਦੇ ਮੌਕੇ ਤੇ ਸ਼ਰੀਕ ਹੁੰਦੇ ਨੇ ਔਰ ਇਨਸਾਨੀਅਤ ਦੀ ਅ, ਜਿਹੜੀ ਗੱਲ ਹੈ, ਉਸ ਨੂੰ ਅੱਗੇ ਵਧਾਉਂਦੇ ਨੇ। ਔਰ ਮੈਂ ਸਮਝਦਾ ਹਾਂ ਕਿ ਇਨਸਾਨੀਅਤ ਦੀ ਜਿਹੜੀ ਗੱਲ ਹੈ, ਉਹੀ ਸਭ ਤੋਂ ਉੱਤਮ ਗੱਲ ਹੈ। ਇਨਸਾਨੀਅਤ ਦੀ ਸੇਵਾ, ਇਨਸਾਨੀਅਤ ਨੂੰ ਇਕੱਠੇ ਰੱਖਣਾ, ਮਿਲ ਜੁਲ ਕੇ ਰਹਿਣਾ, ਮੁਹੱਬਤ ਵਧਾਉਣੀ ਅ, ਔਰ ਆਪਸੀ ਏਕਤਾ ਨੂੰ ਮਜ਼ਬੂਤ ਕਰਨਾ ਹੀ ਅ, ਸਾਡਾ ਮਕਸਦ ਹੈ। ਸਾਡਾ ਦੇਸ਼ ਉਦੋਂ ਹੀ ਤਰੱਕੀ ਕਰਕੇ ਅੱਗੇ ਵੱਧ ਸਕਦਾ ਹੈ, ਜੇਕਰ ਅਸੀਂ ਸਾਰੇ ਦੇਸ਼ ਦੇ ਲੋਕ ਇਕਜੁੱਟਤਾ ਦੇ ਨਾਲ ਰਹਾਂਗੇ।
ਦੇ ਵਿੱਚ ਤੁਹਾਡੇ ਦਫ਼ਤਰ ਦੇ ਵਿੱਚ ਰੋਜ਼ਾ ਇਫਤਾਰੀ ਪਾਰਟੀ ਕੀਤੀ ਗਈ ਹੈ, ਪਹਿਲੀ ਵਾਰ ਕੀਤੀ ਗਈ ਹੈ, ਕੀ ਇਹਦੇ ਬਾਰੇ ਕਹੋਗੇ?
ਨਹੀਂ, ਇਹ ਤਾਂ ਨਹੀਂ ਮੈਨੂੰ ਪਤਾ ਪਹਿਲੀ ਵਾਰ ਕੀਤੀ ਗਈ, ਪਰ ਜਦੋਂ ਦਾ ਮੈਂ ਹੈਗਾ, ਅਸੀਂ ਸੋਚਿਆ, ਸਾਰੇ ਅਫਸਰਾਂ ਦਾ ਪ੍ਰੋਗਰਾਮ ਬਣਾਇਆ, ਕਿਉਂਕਿ ਇਹ ਬੜਾ ਇੱਕ ਸ਼ੁਭ ਤਿਉਹਾਰ ਹੈ ਮੁਸਲਿਮ ਕਮਿਊਨਿਟੀ ਵਾਸਤੇ, ਤੇ ਅਸ- ਅਸੀਂ ਸੋਚਿਆ ਵੀ ਇੱਕ ਅਸੀਂ ਵੀ ਇਹਦਾ ਇੱਕ ਪਾਰਟ ਬਣੀਏ, ਕਿਉਂਕਿ ਜਦੋਂ ਤੁਸੀਂ ਦੂਜੀ ਕਮਿਊਨਿਟੀ 'ਚ ਇਦਾਂ ਦੇ ਪ੍ਰੋਗਰਾਮ ਸ਼ਾਮਲ ਹੁੰਦੇ ਹੋ ਜਾਂ ਉਹਨਾਂ ਨੂੰ ਬੁਲਾਉਂਦੇ ਹੋ, ਤੇ ਦੂਜੀ ਕਮਿਊਨਿਟੀ ਬਾਰੇ ਵੀ ਪਤਾ ਲੱਗਦਾ ਹੈ। ਤੇ ਬੜਾ ਅੱਛਾ ਲੱਗਿਆ ਜਿਹੜਾ ਅੱਜ ਸਾਰਿਆਂ ਨੇ, ਐਮਐਲਏ ਸਾਹਿਬ ਆਏ ਨੇ ਸਾਡੇ ਛੋਟੇ ਸੱਦੇ ਤੇ, ਛੋਟੇ ਟਾਈਮ ਤੇ, ਔਰ ਲੋਕਲ ਪਤਵੰਤੇ ਸੱਦਣ ਆਏ ਹੈ, ਹਿੰਦੂ ਆਏ ਹੈ, ਸਿੱਖ ਆਏ ਹੈ। ਆਪਣੇ ਵੈਸੇ ਵੀ ਇੱਕ ਦੇਸ਼ ਦਾ ਨਾਅਰਾ ਹੈਗਾ, ਹਿੰਦੂ, ਮੁਸਲਿਮ, ਸਿੱਖ, ਈਸਾਈ, ਆਪਸ ਮੇਂ ਹਮ ਭਾਈ ਭਾਈ।
ਹਾਂਜੀ ਸਰ, ਅੱਜ ਪੁਲਿਸ ਲਾਈਨ ਦੇ ਵਿੱਚ ਤੁਹਾਡੇ ਦਫ਼ਤਰ ਦੇ ਵਿੱਚ ਰੋਜ਼ਾ ਇਫਤਾਰੀ ਪਾਰਟੀ ਕੀਤੀ ਗਈ ਹੈ, ਪਹਿਲੀ ਵਾਰ ਕੀਤੀ ਗਈ ਹੈ, ਕੀ ਇਹਦੇ ਬਾਰੇ?
ਤੇ ਮਲੇਰਕੋਟਲੇ ਜਦੋਂ ਦਾ ਮੈਂ ਲੱਗਿਆ, ਇਸ ਚੀਜ਼ ਦਾ ਮੈਨੂੰ ਅਹਿਸਾਸ ਹੋਇਆ, ਸੁਣਿਆ ਜ਼ਰੂਰ ਸੀਗਾ, ਕਿਉਂਕਿ ਜਿੰਨੀ ਵੀ ਇੱਥੇ ਕਮਿਊਨਿਟੀਜ਼ ਹੈ, ਆਪਸ 'ਚ ਜਿੰਨਾ ਇੱਥੇ ਭਾਈਚਾਰਾ ਪਿਆਰ ਹੈ ਵੀ ਉਹ ਸੁਣਿਆ ਸੀ, ਪਰ ਮੈਂ ਇੱਥੇ ਰਹਿ ਕੇ ਮਹਿਸੂਸ ਕੀਤਾ। ਬਾਕੀ ਮੇਰੇ ਵੱਲੋਂ ਸਾਰੇ ਮਲੇਰਕੋਟਲਾ ਦੇ ਲੋਕਾਂ ਨੂੰ, ਦੇਸ਼ ਦੇ ਲੋਕਾਂ ਨੂੰ, ਦੇਸ਼ ਤੋਂ ਬਾਹਰ ਜਿੰਨੇ ਵੀ ਮੁਸਲਿਮ ਭਾਈਚਾਰੇ ਨੇ, ਭੈਣਾਂ ਨੇ, ਉਹਨਾਂ ਨੂੰ ਸਾਡੇ ਡਿਸਟ੍ਰਿਕਟ ਪੁਲਿਸ ਵੱਲੋਂ ਬਹੁਤ ਬਹੁਤ ਮੁਬਾਰਕਬਾਦ।